ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਨਦੋਹਰ। ਨਦੋਹਰ ਪਿੰਡ ਬਿਲਕੁਲ ਲਾਗੇ ਪੱਟੀ ਸ਼ਹਿਰ ਦੇ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਨਗੋਟਾ ਪਿੰਡ ਦਦੇਹਰ ਸਾਹਿਬ, ਇਹ ਬਿਲਕੁਲ ਨਾਲ ਲੱਗਦੇ ਪਿੰਡ ਆ। ਬੱਠੇ ਭੈਣੀ ਵੀ ਇੱਥੋਂ ਥੋੜੀ ਦੂਰੀ ਤੇ ਆ। ਗੁਰਜੀਤ ਵੀਰ ਉਹਨਾਂ ਦੇ ਕੋਲ ਆਇਆ ਦੋਸਤੋ। ਇਸ ਘਰੋਂ, ਇਸ ਕਿੱਲੇ ਤੋਂ ਪਹਿਲਾਂ ਵੀ ਆਪਾਂ ਕਾਫੀ ਪਸ਼ੂ ਤੁਹਾਨੂੰ ਦਿਖਾਏ ਆ। ਪਸ਼ੂ ਵਪਾਰ ਦਾ ਕੰਮ ਕਰਦਾ ਵੀਰ। ਅੱਜ ਇਸ ਵੀਡੀਓ ਵਿੱਚ 4 ਨਗ ਤੁਹਾਨੂੰ ਦਿਖਾਉਣੇ ਆਪਾਂ, 2 ਵਹਿੜਾਂ ਤੇ 2 ਹੀ ਮੱਝਾਂ। 3 ਬਿਲਕੁਲ ਸੱਜਰ ਤਾਜੇ ਸੂਏ ਪਸ਼ੂ ਆ, ਨਾਲ ਪ੍ਰੋਪਰ ਬੱਚੇ ਦਿਖਾਵਾਂਗੇ। ਇੱਕ ਇਧਰ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਉਣੀ ਹੈ, ਇਹ ਬਗੈਰ ਬੱਚੇ ਤੋਂ ਆ, ਕੋਈ ਮਹੀਨੇ ਕੁ ਦੀ ਸੂਈ ਆ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ, ਸੋ ਪੂਰੀ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਆਪਾਂ ਸਾਂਝੀ ਕਰ ਦਿਆਂਗੇ। ਇੱਕ ਇਧਰ ਮੱਝ ਆਪਾਂ ਤੁਹਾਨੂੰ ਦਿਖਾਵਾਂਗੇ, ਬੜੀ ਸੋਹਣੀ ਮੱਝ ਆ, ਠੀਕ ਆ ਜੀ। ਨੀਲੀ ਦੇ ਵਿੱਚ ਮੱਝ ਆ, ਤਾਜੀ ਸੂਈ ਆ। ਅੱਜ ਕਿੰਨੇ ਕੁ ਦਿਨ ਹੋ ਗਏ ਆ, ਬਾਕੀ ਦੁੱਧ ਇਹਦੇ ਥੱਲੇ ਵੀਰ ਚੰਗਾ ਦੱਸ ਰਿਹਾ। ਉਹ ਮੇਰਾ ਭਰਾ ਕੋਈ ਵੀ ਖਰੀਦਦਾਰ ਆ ਰਿਹਾ, ਆਪਣੀ 2 ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ, ਠੀਕ ਆ ਜੀ। ਤੇ 2 ਵਹਿੜਾਂ ਤੁਹਾਨੂੰ ਦਿਖਾ ਦਿਆਂਗੇ, ਨਾਲ ਪ੍ਰੋਪਰ ਬੱਚੇ ਆ ਤੇ ਜਾਇਜ਼ ਰੇਟ ਹੋਣ ਵਾਲੇ ਆ, ਠੀਕ ਆ ਜੀ। ਬਿਲਕੁਲ ਇਸ ਕਿੱਲੇ ਤੋਂ ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ, ਜਾਇਜ਼ ਰੇਟਾਂ ਦੇ ਵਿੱਚ ਪਸ਼ੂ ਮਿਲ ਜਾਂਦੇ ਆ। ਅੱਜ ਜਿਹੋ ਜਿਹਾ ਕੋਈ ਮੇਰਾ ਭਰਾ ਪਸ਼ੂ ਖਰੀਦੂਗਾ, ਉਹੋ ਜਿਹਾ ਤੁਹਾਨੂੰ ਰੇਟ ਭਰਨਾ ਪੈਂਦਾ, ਠੀਕ ਆ। ਤਰੀਕ ਅੱਜ 14 ਮਾਰਚ, ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਗੁਰਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਭੈਣ ਭਰਾਵਾਂ ਜੀ।
ਹੋਰ ਮਾਰੇ ਠੀਕ ਠਾਕ?
ਹਾਂਜੀ, ਵਧੀਆ ਜੀ।
ਹੋਰ ਗੁਰਜੀਤ ਭਾਈ, ਕਿਵੇਂ ਕੰਮ ਕਾਰ ਚੱਲੀ ਜਾਂਦੇ ਆ?
ਹਾਂਜੀ, ਕੰਮ ਕਾਰ ਠੀਕ ਹੈ ਵੀਰ ਜੀ।
ਥੋੜਾ ਸਿਆਲ ਜੇ ਦਾ ਕਰਕੇ ਵਿੱਚ ਥੋੜਾ ਚੁੱਪ ਵਿੱਚ ਕਿਤੇ ਕਿਤੇ ਕੰਮ ਜਿਹੜਾ ਚੱਲਿਆ ਹਨਾ।
ਹਾਂਜੀ।
ਤੇ ਵੈਸੇ ਹੁਣ ਥੋੜਾ ਜਿਹਾ ਰੁੱਤ ਵੈਸੇ ਚੇਂਜ ਹੋ ਗਈ ਆ।
ਹਾਂਜੀ, ਹੁਣ ਤੇ ਡੰਗਰ ਲੱਭਣ ਨਹੀਂ ਡਿਆ ਬਾਹਰ ਵੀ ਤੁਹਾਨੂੰ ਪਤਾ, ਤੇਜ਼ ਤੇਜ਼ ਹੈ ਕੰਮ।
ਹਾਂ, ਹੁਣ ਜਦੋਂ ਕੰਮ ਕਰਨ ਨੂੰ ਜੀ ਕਰਦਾ ਪਿਆ, ਹੁਣ ਡੰਗਰ ਨਹੀਂ ਬਾਹਰ ਲੱਭਦਾ।
ਡੰਗਰ ਨਹੀਂ ਲੱਭਦਾ।
ਠੀਕ ਆ, ਚਲੋ ਇਦਾਂ ਹੀ ਹਿੱਸੇ ਆਇਆ ਫਿਰ ਕੋਈ ਨਾ ਕੋਈ ਦੋ ਚਾਰ ਨਾਗ ਆਏ ਜਾਏ ਆਏ ਗਏ ਰਹਿੰਦੇ ਇਸੇ ਤਰ੍ਹਾਂ ਹੀ।
ਹਾਂਜੀ। ਜੋ ਹੋ ਗਿਆ ਮੈਂ। ਹਾਂਜੀ।
ਗੁਰਜੀਤ ਵੀਰੇ, ਨਾਗ ਟੋਟਲ 4 ਆ, ਬਾਕੀ ਹੈ ਸੱਜਰ ਹੀ ਆ ਸਾਰੇ ਤਕਰੀਬਨ ਹਨਾ।
ਹਾਂਜੀ, ਸੱਜਰ ਹੈ ਵੀਰ। ਹਾਂਜੀ।
ਠੀਕ ਆ, 2 ਵਹਿੜਾਂ ਆਪਾਂ ਦਿਖਾ ਦਈਏ ਵੀਰਾਂ ਨੂੰ, 2 ਵਹਿੜਾਂ ਦਿਖਾ ਦਿਆਂਗੇ, ਉਸ ਤੋਂ ਬਾਅਦ ਮੱਝਾਂ ਵੀ ਤੁਹਾਨੂੰ 2 ਦਿਖਾਵਾਂਗੇ, ਠੀਕ ਹੈ ਜੀ। ਸੋ ਜੁੜੇ ਰਹੋ ਤੁਸੀਂ ਐਂਡ ਤੱਕ, ਵੀਡੀਓ ਪ੍ਰੋਪਰ ਦੇਖ ਲਿਆ ਜੀ। ਤੇ ਪਹਿਲੇ ਨੰਬਰ ਤੋਂ ਸ਼ੁਰੂਆਤ ਗੁਰਜੀਤ ਕਿਹੜੇ ਪਾਸਿਓਂ ਕਰਦੇ ਭਾਈ?
ਇੱਧਰੋਂ ਕਰ ਲਓ ਭਾਵੇਂ ਗਾਂ ਤੋਂ ਹੀ ਭਾਵੇਂ।
ਵਹਿੜਾਂ ਤੋਂ ਕਰ ਲਓ ਚਾਹੇ ਮੱਝ ਤੋਂ ਕਰ ਲਈਏ।
ਹਾਂਜੀ, ਮੱਝ ਤੋਂ ਕਰ।
ਹਾਂਜੀ, ਮੱਝ ਤੋਂ ਕਰ ਲਈਏ, ਆਜੋ। ਲਓ ਵੀ ਸ਼ੁਰੂਆਤ ਦੋਸਤੋ ਇੱਧਰ ਮੱਝ ਤੋਂ ਕਰਾਂਗੇ ਆਪਾਂ, ਠੀਕ ਆ ਜੀ। ਨੀਲੀ ਦੇ ਵਿੱਚ ਮੱਝ, ਬਾਕੀ ਕੱਦ ਕਾਠ ਬਹੁਤ ਸੋਹਣਾ, ਸਿੰਗਲ ਹੱਡੀ ਦੀ, ਪਤਲਾ ਪਿੰਡਾ, ਅੱਖਾਂ ਬਿੱਲੀਆਂ ਆਹ ਜਿਹੜਾ ਤੁਸੀਂ ਵੇਖ ਸਕਦੇ ਜੇ ਵੀ ਸਟਰਕਚਰ ਇਸ ਮੱਝ ਦਾ। ਗੁਰਜੀਤ ਵੀਰੇ, ਦਿਨ ਕਿੰਨੇ ਹੋ ਗਏ ਨੂੰ ਸੂਈ ਨੂੰ?
ਇਹਨੂੰ 20 ਕੁ ਦਿਨ ਹੋ ਗਏ ਵੀਰ ਜੀ।
20 ਦਿਨਾਂ ਦੀ ਆ, ਮਗਰ ਕੱਟਾ ਆ ਗਏ ਇਹਦੇ ਹਨਾ।
ਹਾਂਜੀ। ਕੱਟਾ ਹੋਇਆ।
ਅੱਜ ਦੁੱਧ ਕਿੰਨਾ ਦੇ ਥੱਲੇ?
13 ਕਿਲੋ ਐ ਠੰਡਾ ਦੁੱਧ ਹੈ ਵੀਰ ਜੀ।
13 ਕਿਲੋ, ਐ ਠੰਡਾ ਕਰਕੇ ਮਨਾ ਦਈਏ ਹਨਾ।
ਹਾਂਜੀ।
ਠੀਕ ਆ, ਚਵਾਈ ਕਿਵੇਂ ਆ ਚਾਰੇ ਥਣਾਂ ਦੀ?
ਚਵਾਈ ਬਹੁਤ ਵਧੀਆ ਵੀਰ, ਪੋਲੀ ਹੈ ਸਾਰੀ।
ਠੀਕ ਆ, ਪੋਲੀ ਆ, ਠੀਕ, ਭੂਰ ਛੱਟੇ ਤੋਂ ਬਚਾਈ ਆ ਹਨਾ, ਰਹਿਤ ਹੀ ਆ।
ਹਾਂਜੀ। ਹਾਂਜੀ, ਪੂਰ ਛੱਟਾ ਕੋਈ ਨਹੀਂ।
ਲਓ ਵੀ 13 ਕਿਲੋ ਦੁੱਧ ਕਿਸਾਨ ਵੀਰੋ ਇਹਦੇ ਥੱਲੇ ਇਸ ਵਕਤ ਹਾਜ਼ਰ ਆ।
ਮਗਰ ਕੱਟਾ ਮੇਲ ਕਾਫ ਆ, 20 ਕੁ ਦਿਨਾਂ ਦੇ ਹੇਠ ਜਿਹੜਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਸੋ ਚੱਡੇ ਲੇਵੇ ਦੀ ਬਣਤਰ ਚੰਗੀ ਹੈ। ਤੇ ਗੁਰਜੀਤ ਭਾਈ, ਇੱਕ ਵਾਰੀ ਮਾਲ ਮੈਨੂੰ ਸਾਰਾ ਦੱਸ ਦੇ, ਸੁਬਾਹ ਚੁਆਈ ਕਿੰਨੇ ਕੁ ਵਜੇ ਕਰਤੀ?
ਇਹ 7:30 ਵਜੇ ਕੀਤੀ ਹੈ ਜੀ।
7:30 ਵਜੇ, ਹੁਣ 2:30 ਵਜੇ ਦਾ ਸਮਾਂ।
ਹਾਂਜੀ।
ਲਓ ਵੀ 7:30 ਵਜੇ ਦੋਸਤੋ ਚਵਾਈ ਇਹਨਾਂ ਪਸ਼ੂਆਂ ਦੀ ਹੋਈ ਆ, ਕਿਉਂਕਿ ਦੁਧਾਰੂ ਪਸ਼ੂ ਆ, ਦੁੱਧ ਤੇ ਚੱਲਣ ਡਏ ਆ ਸਾਰੇ। ਤੇ 7 7:30 ਵਜੇ ਮਾਰਨਿੰਗ ਚੋਈਆਂ ਚਵਾਈਆਂ ਨੇ, ਠੀਕ ਆ ਜੀ। ਉਸ ਅਕੋਰਡਿੰਗ ਹੁਣ ਕੋਈ 2:30 ਵਜਣ ਦਾ, ਤੁਸੀਂ ਭਰੇ ਥਣ ਜਿਹੜੇ ਭਰੇ ਭਾਂਡੇ ਜੱਜਮੈਂਟ ਕਰ ਜਾਓਗੇ, ਜਿੰਨੇ ਕੁ ਲੇਵੇ ਬਿਲਕੁਲ ਦੁੱਧ ਨਾਲ ਭਰੇ ਇਹਨਾਂ ਕਰਮ ਵਾਲੀਆਂ ਨੇ। ਪਹਿਲੇ ਨੰਬਰ ਤੋਂ ਸ਼ੁਰੂਆਤ ਇੱਥੋਂ ਕੀਤੀ ਆਪਾਂ। ਦੂਜਾ ਸੂਆ ਗੁਰਜੀਤ ਬਾਈ ਮੰਨ ਕੇ ਸੌਦਾ ਕਰੇ ਕੋਈ?
ਹਾਂਜੀ, ਦੂਜਾ ਸੂਆ।
ਦੂਜਾ ਸੂਆ, ਠੀਕ ਆ ਜੀ। ਚੱਡੇ ਲੇਵੇ ਦੀ ਬਹੁਤ ਖਬਰਦਾਰ ਆ, ਠੀਕ ਆ ਜੀ।
ਗਾਵਾਂ ਵਾਂਗੂ ਚੱਡਾ ਲੱਗਾ ਜੀ।
ਅੱਗੋਂ ਪਿੱਛੋਂ ਤੁਸੀਂ ਵੇਖੋ, ਐਚਐਫ ਵਹਿੜਾ ਵਰਗਾ ਚੱਡਾ ਲੇਵਾ ਕਰਮ ਵਾਲੀ ਦਾ, ਠੀਕ ਆ ਜੀ। ਤੇ ਦੁੱਧ ਹੋਰ ਵੀ ਵਧੂਗੀ ਕਰਮ ਵਾਲੀ, ਤਕਰੀਬਨ ਹਜੇ 20 ਕੁ ਦਿਨ ਹੋਏ ਆ, ਕੋਈ 22 25 ਜਾਂ ਮਹੀਨੇ ਕੁ ਦੇ ਲਗਸਮ ਆਪਾਂ ਨਾਰਮਲੀ ਕਾਊਂਟ ਕਰਾ ਦਈਦਾ ਵੀ ਪੀਕ ਤੇ ਚੱਲਦਾ ਪਸ਼ੂ।
ਇੱਕ ਆਪਾਂ ਹਰੇ ਪੱਠੇ ਪੁੱਠੇ ਵੀ ਨਾ ਪਾਉਂਦੇ, ਹਾਂ, ਤੂੜੀ ਤੇ ਵਾਂਢੀ ਹੈ।
ਕੱਲਾ ਸੁੱਕਾ ਤੂੜੀ ਤੇ ਹੀ ਆ? ਕੋਈ ਸੈਲ ਸੁਲ ਚਾਰ ਚੂਰ?
ਨਾ, ਕੁਛ ਨਹੀਂ, ਬਸ ਤੂੜੀ ਤੇ ਵਾਂਢੀ ਆ।
ਠੀਕ ਆ। ਗੁਰਜੀਤ ਵੀਰੇ, ਖੋਲ ਮਾੜਾ ਜਿਹਾ, ਇੱਕ ਵਾਰੀ ਤੋੜ ਕੇ ਦਿਖਾਈਏ ਭਰਾਵਾਂ ਨੂੰ। ਤੂੜੀ ਤੇ ਵੰਡ ਜਿਹੜਾ ਦੋਸਤੋ ਪੈਂਦਾ, ਠੀਕ ਆ ਜੀ, ਜੋ ਇੱਥੋਂ ਤੇ ਪਲਾਨ ਆ, ਠੀਕ ਆ ਜੀ, ਬਲਕਿ ਡਾਇਟ ਨੂੰ ਲੈ ਕੇ, ਠੀਕ ਆ ਜੀ, ਹਰਾ ਚਾਰਾ ਨਹੀਂ ਹੈਗਾ ਗਾ ਤੇ ਕੱਲਾ ਤੂੜੀ ਉੱਪਰ ਵੰਡ ਪਾਉਣ ਦੇ ਬਾਵਜੂਦ ਜਿਹੜਾ 13 ਕਿਲੋ ਦੁੱਧ ਇਸ ਮੈਂਹ ਦੇ ਥੱਲੇ ਹਾਜ਼ਰ ਆ। ਸਿੰਗਲ ਹੱਡੀ, ਪਤਲਾ ਪਿੰਡਾ, ਚੱਡੇ ਲੇਵੇ ਦੀ ਸਾਫ ਸੁਥਰੀ ਵਿਖਾਈ ਦੇ ਰਹੀ ਆ। ਆਹ ਦੇਖੋ ਜੀ, ਇੱਕ ਸਾਰ ਬਿਲਕੁਲ। ਆਹ ਬੱਚਾ ਜੇ ਮਗਰ। ਸੋ ਅੱਖ ਉੱਖ ਬਿਲਕੁਲ ਬਿੱਲੀ ਮਣਕੀ ਅੱਖ ਆ, ਠੀਕ ਆ ਜੀ। ਮਗਰ ਕਟਾ ਵੇਖੋ, ਮਗਰਲੇ ਪੈਰਾਂ ਦੇ ਜਵਾਬ, ਠੋਡੀ ਦੇ ਨਿਸ਼ਾਨ। ਸੋ ਮੈਂਹ ਵੀ ਬਹੁਤ ਸੋਹਣੀ ਆ। ਜਵਾਬ ਜਿਹੜਾ ਤੁਸੀਂ ਵੇਖੋ ਪੂਰਾ, ਠੀਕ ਆ ਜੀ। ਨਿਸ਼ਾਨੀਆਂ ਨਿਸ਼ੂਨੀਆਂ ਬਹੁਤ ਸੋਹਣੀਆਂ, ਲਿਮਟਿਡ ਜੀ ਸਫੇਦੀ ਆ, ਕੋਈ ਵਾਧੂ ਦੀ ਮਾਰਕਿੰਗ ਨਜਾਇਜ਼ ਨਹੀਂ ਹੈਗੀ। ਅੱਖਾਂ ਬਿੱਲੀਆਂ ਨੇ, ਮੱਥੇ ਬੱਲ। ਆਹ ਵੇਖੋ, ਠੀਕ ਆ। ਲੈ ਘੁਮਾ ਵੀਰ ਗੁਰਜੀਤ, ਮੋੜ ਲਾ। ਸੋ ਚੰਗੀ ਆ, ਦੁੱਧ ਦੀ ਸਥਿਤੀ ਚੰਗੀ ਆ, ਠੀਕ ਆ ਜੀ। ਬਾਕੀ ਦੁੱਧ ਵਾਲੀ ਮੈਂਹ ਆ। ਸੋ ਚੱਡੇ ਲੇਵੇ ਤੋਂ ਤੁਸੀਂ ਨਾਰਮਲੀ ਇੱਕ ਆਈਡੀਆ ਲਾ ਲਓਗੇ। ਬਿਲਕੁਲ ਪਤਲੇ ਪਿੰਡੇ ਦੇ ਵਿੱਚ ਬਹੁਤ ਸੋਹਣਾ ਚੱਡਾ ਲੇਵਾ। ਆਹ ਵੇਖੋ ਜੀ, ਠੀਕ ਹੈ ਜੀ, ਬੰਨ ਲਓ ਵੀਰ। ਠੀਕ ਹੈ ਜੀ। ਸੋ ਚੰਗੀ ਸੇਵਾ ਵਾਲੀ ਥਾਂ ਤੇ ਦੋਸਤੋ ਚਲੀ ਗਈ, ਠੀਕ ਹੈ ਜੀ, ਜਿੱਥੇ ਤਕਰੀਬਨ ਕੋਈ ਮੇਨਟੇਨ ਹੋਇਆ ਕਿਸੇ ਭਰਾ ਦਾ ਹਰੇ ਚਾਰੇ ਦਾ ਤੇ ਬਿਲਕੁਲ ਡਰਾਈ ਦਾ, ਹਰੇ ਚਾਰੇ ਦਾ ਮੇਨਟੇਨ ਹੋਇਆ ਤਾਂ ਦੁੱਧ ਕਰਮ ਵਾਲੀ ਵਧੂਗੀ। ਜ਼ਿਆਦਾ ਨਹੀਂ ਆਪਾਂ ਕਵਾਂਗੇ, ਜੇਕਰ 13 ਕਿਲੋ ਇੱਥੋਂ ਤੁਸੀਂ ਮਿਣਤੀ ਕਰਕੇ ਅੱਜ ਲੈ ਕੇ ਜਾਂਦੇ ਹੋ ਤੇ 14 15 15 ਕਿਲੋ ਨੂੰ ਆਂਦਾ ਕੁਛ ਨਹੀਂਗਾ। ਥੋੜੀ ਜਿਹੀ ਸੇਵਾ ਭਾਲਦੀ ਹੈ ਮੈਂਹ, ਠੀਕ ਹੈ ਜੀ। ਇਹ ਗੁਰਜੀਤ ਵੀਰੇ ਕੀ ਮੁੱਲ, ਕੀ ਡਿਮਾਂਡ ਕਰਦਾ, ਦੇ ਦਈਏ ਕਿੰਨੇ ਦੀ ਅੱਜ?
ਇਹਦਾ 1.20 ਕਰਦਾ ਜੀ।
ਇੱਕ ਵੀਹ?
ਹਾਂਜੀ।
ਠੀਕ ਆ ਜੀ। ਹਾਂ ਨਾ ਜਿਹੜੀ ਗੱਲਬਾਤ ਕਿੱਥੇ ਕੁ ਹੋਊਗੀ ਵੀਰੇ, ਛੋਟਾ ਛਾਟਾ ਕਰਕੇ ਦੇ ਦਈਏ।
1.15 ਦੀ ਦੇ ਦਾਂਗੇ।
1.15 ਦੀ।
ਠੀਕ ਹੈ ਜੀ।
ਦੁੱਧ 15 ਕਿਲੋ ਐ ਦੇਈ ਜਾਊਗੀ।
ਹਾਂ, 15 ਸੇਵਾ ਵਾਲੇ ਪਾਸੇ ਥੋੜੀ ਜਿਹੀ ਟੁੱਟੀ ਖੁੰਝੀ ਆ ਤੇ ਬਾਕੀ ਦੁੱਧ ਚ ਵਾਜੂ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ, ਉਹੀ ਨਾ। ਹਾਂਜੀ।
ਦੁੱਧ ਵਾਲੇ ਪਾਸਿਓਂ ਤਾਂ ਦਿਖਾਈ ਦੇ ਰਿਹਾ ਵੀ ਨਸਲ ਜਾਤ ਆ, ਕੋਈ ਦੋਗਲੀ ਕ੍ਰੋਸ ਤਾਂ ਹੈ ਨਹੀਂਗੀ। ਬਾਕੀ ਦੁੱਧ ਵਾਲੀ ਹੈ ਮੈਂ, ਠੀਕ ਆ ਜੀ। ਦੁੱਧ ਕੱਢ ਜੋ ਕਰਮਾਂ ਵਾਲੀ, 1.15 ਗੁਰਜੀਤ ਤਾਂ ਵੀ ਦੇਵਾਂਗੇ ਐਂਡ ਤੋਂ ਐਂਡ। ਕਰਿਓ ਸੌਦਾ ਮੇਰਾ ਭਰਾ, ਮਾਰ ਲਓ ਟਰਾਈ, ਚੰਗੀ ਆ ਮੈਂ, ਠੀਕ ਆ। ਇੱਧਰ ਸੈਕਿੰਡ ਨੰਬਰ ਤੇ ਗੁਰਜੀਤ ਆਪਣੇ ਕੋਲ ਆਹ ਮੱਝ ਜਿਹੜੀ ਸੂਈ ਆ ਭਰਾ, ਇਹ ਪਿਛਲੀ ਵੀਡੀਓ ਦੇ ਵਿੱਚ ਆਪਾਂ ਵਿਖਾਇਆ ਸੀ ਭਰਾਵਾਂ ਨੂੰ।
ਹਾਂਜੀ, ਮਹੀਨਾ ਕੁ ਹੋ ਗਿਆ ਸੂਈ ਨੂੰ।
ਮਹੀਨੇ ਕੁ ਦਾ ਸਮਾਂ ਹੋ ਗਿਆ ਤਕਰੀਬਨ, ਹਨਾ? ਆ ਮਹੀਨਾ ਕੁ ਹੋ ਗਿਆ ਸੂਈ ਨੂੰ।
ਹਾਂਜੀ ਹਾਂਜੀ।
ਬੱਚਾ ਇਹਦਾ ਮਰ ਗਿਆ ਜੀ। ਇਸ ਵਕਤ ਕਿੰਨਾ ਮੈਂ ਥੱਲੇ ਦੁੱਧ?
ਇਹਦੇ ਥੱਲੇ 8 ਕਿਲੋ ਠੰਡਾ ਦੁੱਧ ਹੈ ਜੀ।
8 ਕਿਲੋ।
ਹਾਂਜੀ
ਤੇ ਮਹੀਨੇ ਸਵਾ ਮਹੀਨੇ, ਮਹੀਨੇ ਕੁ ਦੀ ਜਿਹੜੀ ਸੂਈ ਹੋਊਗੀ ਘੱਟੋ ਘੱਟ।
ਹਾਂਜੀ।
ਸੂਬਿਆਂ ਦੇ ਵਿੱਚ ਕਿਵੇਂ ਮੰਨਦਾ ਗੁਰਜੀਤ ਬਾਈ?
ਸੂਆ ਤੀਜਾ ਹੋਊਗਾ ਜੀ।
ਤੀਜਾ ਮੰਨ ਕੇ। ਲਓ ਵੀ ਤੀਜਾ ਸੂਆ ਮੰਨ ਕੇ ਕੋਈ ਸੱਜਣ ਸੌਦਾ ਕਰ ਲਵੇ, ਠੀਕ ਆ ਜੀ। ਆਹ ਮੂੰਹ ਮੱਥੇ ਤੋਂ ਸਿੰਗ ਜਿਹੜਾ ਬੈਕ ਸਾਈਡ ਨੂੰ ਖੁੱਲਾ, ਮੱਥੇ ਬੱਲ, ਅੱਖਾਂ ਬਿੱਲੀਆਂ, ਤੇ ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਨੇ ਵੀ ਚਲੋ ਕ੍ਰਾਸ ਵਿੱਚ ਮੰਨ ਲਏ ਕੋਈ ਭਰਾ, ਠੀਕ ਆ, ਨੀਲੀ ਦੇ ਵਿੱਚ ਕ੍ਰਾਸ ਹੋਈ ਸਮਝ ਲੈ। ਤੇ 8 ਕਿਲੋ ਧਾਰਾਂ ਇਸ ਮੈਂ ਦੇ ਥੱਲੇ ਹੁਣ ਹਾਜ਼ਰ ਆ, ਠੀਕ ਆ ਜੀ। ਮਿਲਦੀ ਪਹਾੜੇ ਤੇ ਫਿਰ ਕੋਈ ਟੀਕਾ ਟੂਕਾ ਤੇ ਨਹੀਂ ਦਵਾਇਆ ਆਪਣੇ ਕੋਲ?
ਪਹਾੜੇ ਤੇ ਨਾ, ਟੀਕਾ ਨਹੀਂ।
ਇੱਥੇ ਕੋਈ ਵੀ ਆਉਂਦਾ ਆਪਣੇ ਕੋਲ ਪਹਾੜਾ ਪੂੜਾ ਪਾ ਕੇ ਤੇ ਇਸੇ ਤਰ੍ਹਾਂ ਪਸਮਦੀ ਆ।
ਹਾਂ, ਉਸੇ ਵੇਲੇ ਜਦੋਂ ਮਰਜ਼ੀ ਚੋ ਜੀ।
ਚਲੋ ਵੀ ਲੈ ਵੀਰੇ ਗੁਰਜੀਤ, ਕਰਾ ਦੇ ਦਰਸ਼ਨ ਇਹਦੇ ਵੀ ਤੋਰ ਕੇ। 8 ਕਿਲੋ ਦੁੱਧ ਦੋਸਤੋ ਇਹਦੇ ਥੱਲੇ ਹੁਣ ਮੌਜੂਦ ਆ। ਸੋ ਚਵਾ ਪਸਮਾ ਆਪਦੇ ਕਿਸੇ ਪਸ਼ੂ ਦੇ ਵਿੱਚ ਕੋਈ ਡਿਫੈਕਟ ਹੋਇਆ, ਗੱਲਬਾਤ ਹੋਈ ਤਾਂ ਤੁਹਾਨੂੰ ਪਹਿਲਾਂ ਦੱਸੀ ਜਾਊਗੀ, ਅਦਰਵਾਈਜ਼ ਜਿਹੜੇ ਚਵਾਈਆਂ ਨੇ ਜਿੰਨੀਆਂ ਵੀ ਆ ਸਾਫ ਸੁਥਰੀਆਂ ਨੇ, ਠੀਕ ਆ। ਸੋ ਬਿਲਕੁਲ ਪਤਲੇ ਪਿੰਡੇ ਦੀ ਆ, ਢਾਂਚੇ ਢੂੰਚੇ ਦੀ ਤੁਸੀਂ ਵੇਖੋ ਸਾਂਭਣ ਵਾਲੀ ਆ ਮੈਂ, ਠੀਕ ਆ ਜੀ। ਮੇਰਾ ਭਰਾ ਮਾਲ ਕਈ ਵਾਰ ਥੋੜਾ ਜਿਹਾ ਹੋ ਜਾਂਦਾ ਵੀ ਪਸ਼ੂ ਬਥੇਰੇ ਜ਼ਿਆਦਾ ਹੋਣ ਕਰਕੇ ਸਾਂਭ ਸੰਭਾਲ ਘੱਟ ਹੁੰਦੀ ਆ। ਅੱਗੇ ਜਿਹੜੇ ਵੀਰ ਕੋਲੇ ਤਕਰੀਬਨ ਇੱਕ ਦੋ ਡੰਗਰ ਹੋਣਗੇ, ਠੀਕ ਆ ਜੀ, ਸਾਂਭ ਸੰਭਾਲ ਮੇਰਾ ਭਰਾ ਕਰ ਲਓਗੇ ਤੁਸੀਂ। ਆਹ ਵੇਖੋ ਜੀ, ਪੱਠਾ ਪੁੱਠਾ ਡੱਕਾ ਤਾਂ ਰਾਜੀ ਪੂਰੀ ਖਾਂਦੀ ਪੀਂਦੀ ਹਨਾ।
ਹਾਂਜੀ ਹਾਂਜੀ, ਕੋਈ ਚੱਕਰ
ਹਾਂ ਲਓ ਜੀ, ਠੀਕ ਆ। ਬਾਕੀ ਮੂੰਹ ਦੰਦ ਖੁਰ ਪੂਰੇ ਕਾਇਮ ਆ ਗੁਰਜੀਤ, ਠੀਕ ਆ।
ਹਾਂਜੀ, ਦੰਦ ਦੁੰਦ ਕਾਇਮ।
ਕਈ ਵਾਰ ਹੁੰਦਾ ਨਾ ਵੀਰਾਂ ਨੂੰ ਵੀ ਸ਼ਾਇਦ ਸੂਇਆਂ ਦੇ ਵਿੱਚ ਜ਼ਿਆਦਾ ਸਾਨੂੰ ਲੱਗਦੀ ਆ, ਆਪਾਂ ਤੀਜੇ ਆ, ਕਿਸੇ ਕੋਲ ਅਗਲਾ ਚੌਥੇ ਪੰਜਵੇਂ ਮੰਨ ਕੇ ਲੈ ਕੇ ਜਾਵੇ, ਪਰ ਇਹ ਵੀ ਦੰਦ ਮੂੰਹ ਖੁਰ ਪੂਰਾ ਕਾਇਮ ਹੈ ਹਨਾ।
ਨਹੀਂ ਨਹੀਂ, ਕਾਇਮ ਉਹ ਸਿੰਗਾਂ ਤੋਂ ਲੱਗਦੀ ਆ। ਹਾਂਜੀ ਪੂਰੇ।
ਠੀਕ ਹੈ ਭਰਾ।
ਇਹਦਾ ਖੁਰੀ ਜੀ ਬਣਵਾਈ ਵਧੀ ਸੀ ਉਹ।
ਆਹ ਪੈਰ ਤਾਂ ਤਾਂ ਕਰਕੇ ਦਬਾਉਂਦੀ ਆ ਥੋੜੀ, ਤੋਰੇ ਤਾਰੇ ਦੇ ਵਿੱਚ ਤਾਂ ਕਰਕੇ ਫਰਕ ਨਜ਼ਰ ਆ ਰਿਹਾ।
ਹਾਂ, ਉਹ ਕੱਚੇ ਹੀ ਲਾ ਗਿਆ ਮੈਨੂੰ ਲੱਗਦਾ। ਹਾਂਜੀ
ਲਓ ਵੀ ਠੀਕ ਆ ਜੀ, ਥੋੜੀ ਖੁਰੀ ਜੀ ਬਣਾਈ ਆ, ਖੁਰ ਦੀ ਮੁਰੰਮਤ ਜੀ ਕਰਵਾਈ ਸੀਗੀ, ਉਹਦੇ ਕਰਕੇ ਕਿਤੇ ਕੱਚਾ ਪੱਕਾ ਨਹੁੰ ਜਿਹਾ ਲੱਥਦਾ, ਉਦੋਂ ਕਰਕੇ ਪਸ਼ੂ ਥੋੜਾ ਜਿਹਾ ਕਿਤੇ ਨਾ ਕਿਤੇ ਦਬਾਉਂਦਾ ਪੈਰ ਕੇ 1 2 4 ਦਿਨ। ਤੇ ਬਾਕੀ ਪਤਲੇ ਪਿੰਡ ਦੇ ਵਿੱਚ 8 ਕਿਲੋ ਦੁੱਧ ਮਹੀਨੇ ਦੇ ਹੇਠ ਸਮਾਂ ਹੋ ਗਿਆ ਸੂਈ ਨੂੰ, ਪਹਾੜੇ ਤੇ ਮਿਲਦੀ ਆ। ਜਾਇਜ਼ ਰੇਟ ਕਰਵਾ ਦਾਂਗੇ ਅੱਜ ਜਿੰਨਾ ਵੀ ਹੈਗਾ, ਠੀਕ ਆ ਜੀ। ਜੋ ਵੀ ਛੋਟ ਛੱਪਾ ਕਰਵਾ ਕੇ ਜਿਹੜਾ ਚਲੋ ਬੱਚੇ ਬੁੱਚੇ ਦਾ ਕਰਕੇ ਲੇਸ ਲੱਗਦੀ ਆ, ਉਹਦੇ ਬਿਲਕੁਲ ਬਿਲਕੁਲ ਲੈਸ ਹੋ ਜੂਗੀ, ਠੀਕ ਆ ਜੀ। ਠੀਕ ਆ ਜੀ।
ਠੀਕ ਆ ਵੀਰੇ। ਗੁਰਜੀਤ, ਕੀ ਮੁੱਲ ਕਰਦਾ ਬਾਈ, ਦੇ ਦਈਏ ਕਿੰਨੇ ਦੀ ਹੈ?
ਇਹਦਾ 60,000 ਹੈ ਜੀ।
60,000?
ਹਾਂਜੀ।
ਇੱਥੇ ਰੱਖ, ਕੋਈ ਮਾਣ ਤਾਨ ਕਰ ਦਈਏ ਜਾਂ ਦਈਏ ਲੈਸ ਲੂਸ ਕਰਕੇ।
ਕੋਈ ਨਹੀਂ ਕਰ 55 ਦੀ ਦੇ ਦਾਂਗੇ ਵੀਰ ਜੀ।
55 ਦੀ?
ਹਾਂਜੀ, ਲੈਣ ਦੇਣ।
ਠੀਕ ਆ ਬਈ। ਲਓ ਵੀ, 55,000 ਦੀ ਇਹ ਮਿਲ ਜੂਗੀ, ਠੀਕ ਆ ਜੀ। ਬਾਕੀ ਐਗਜ਼ੈਕਟ ਜਿਹੜਾ ਸਮਾਂ ਉਹ ਇੰਨਾ ਹੀ ਹੋਇਆ, ਠੀਕ ਆ ਜੀ। ਪਿਛਲੀ ਵੀਡੀਓ ਆਪਾਂ ਗੁਰਜੀਤ ਪਾਈ ਸੀ, ਉਹਦੇ ਚ ਬੱਚਾ ਨਾਲ ਹੈਗਾ ਸੀ ਨਾ?
ਹਾਂਜੀ।
ਠੀਕ ਆ ਜੀ, ਉਹ ਤੁਸੀਂ ਕੱਢ ਕੇ ਵੀਡੀਓ ਮੇਰਾ ਭਰਾ ਕੋਈ ਤਸੱਲੀ ਕਰ ਸਕਦਾ, ਇੱਥੇ ਆਣ ਕੇ ਵੀ ਤੁਸੀਂ ਵੀਡੀਓ ਕੱਢ ਕੇ ਤਸੱਲੀ ਕਰ ਸਕਦੇ ਜੀ। ਨਾਲ ਬਿਲਕੁਲ ਕੂਲਾ ਬੱਚਾ ਸੀਗਾ, ਪਿਛਲੀ ਵੀਡੀਓ ਦੇ ਵਿੱਚ ਦਿਖਾਇਆ ਆਪਾਂ ਤੁਹਾਨੂੰ, ਠੀਕ ਆ ਜੀ। 55,000 ਦੀ ਮਿਲ ਜੂਗੀ। ਅੱਗੇ ਇੱਕ ਵੱਡੇ ਕੱਦ ਬੁੱਤ ਵਿੱਚ ਤੁਹਾਨੂੰ ਆ ਵੈੜ ਦਿਖਾ ਦਿੰਨੇ ਆ। ਗੁਰਜੀਤ, ਇਹਦਾ ਕੀ ਵੀਰੇ ਵੇਰਵਾ ਆ ਵੈੜ ਜਿਹੜੀ ਵੱਡੀ ਹਾਈਟ ਕੱਦ ਵਿੱਚ ਖੜੀ ਆ?
ਇਹ ਦੂਜੇ ਸੂਏ ਹੈ ਵੀਰ ਜੀ ਵੈੜ।
ਦੂਜਾ ਸੂਆ?
ਹਾਂਜੀ।
ਇਹਨੂੰ ਅਜੇ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ 20 ਕੁ ਦਿਨ ਹੋਏ ਵੀਰ ਜੀ, ਉਹ ਡੱਬਾ ਵਿੱਚ।
20 ਕੁ ਦਿਨ ਹੋ ਗਏ।
ਹਾਂਜੀ।
ਠੀਕ ਆ ਜੀ। ਮਗਰ ਬੱਚਾ?
ਹਾਂਜੀ।
ਲਓ ਵੀ, ਮਗਰ ਬੱਚਾ, 20 ਦਿਨਾਂ ਦੀ ਸੂਈ ਆ ਤੇ ਪੂਰਾ ਕੱਦ ਤੁਸੀਂ ਚੈੱਕ ਕਰੋ ਵੈੜ ਦਾ, ਫੁੱਲ ਵੱਡੀ ਹਾਈਟ ਦੇ ਵਿੱਚ।
ਇਹ ਵੱਛੀ ਜੇ ਸੱਚ, ਉਹ ਜਰਸੀ ਜਰਸੀ ਵੱਛੀ ਹੈ।
ਬੱਚੀ ਆ ਮਗਰ? ਇੱਧਰ ਜਿਹੜੀ ਹੈ ਨਾ, ਬਰਾਊਨ ਜੇ ਕਾਫੀ ਕਲਰ ਚ।
ਹਾਂਜੀ। ਹਾਂਜੀ।
ਲਓ ਵੀ, ਮਗਰ ਕਾਫੀ ਕਲਰ ਦੇ ਵਿੱਚ ਵੱਛੀ ਆ। ਅੱਜ 20 ਦਿਨ ਹੋ ਗਏ।
ਹਾਂਜੀ, 20 ਦਿਨ ਹੋ ਗਏ।
20 ਦਿਨਾਂ ਦੁੱਧ ਕਿੰਨਾ?
ਦੁੱਧ ਹੋਊ 22 ਕਿਲੋ ਜੀ।
22 ਕਿਲੋ ਐ ਤਸੱਲੀ ਦੇ ਦੀ ਹੈ ਨਾ?
ਹਾਂ, ਤਸੱਲੀ ਹੈ।
22 ਕਿਲੋ ਦੁੱਧ ਇਹਦੇ ਥੱਲੇ ਕਿਸਾਨ ਵੀਰੋ ਹਾਜ਼ਰ ਆ, ਜਿਹੜਾ ਹੁਣ ਕਿਸੇ ਭਰਾ ਨੇ ਚੋ ਕੇ ਤਸੱਲੀ ਕਰ ਲੈਣੀ ਆ, ਠੀਕ ਆ ਜੀ। ਆਹ ਦੇਖੋ, ਲਓ ਜੀ, ਠੀਕ ਆ ਜੀ। ਸੋ ਥਣਾਂ ਤੁਹਾਨੂੰ ਵੇਖੋ ਤੁਸੀਂ, ਪੂਰਾ ਹੱਥੀ ਮੁੱਠੀ ਵਾਲਾ ਥਣ ਤੇ 22 ਕਿਲੋ ਦੁੱਧ ਇਹਦੇ ਥੱਲੇ ਅੱਜ ਮੌਜੂਦ ਆ। ਕੋਈ ਵੀਰ ਆਪਣਾ ਤਸੱਲੀ ਕਰ ਲਵੇ, ਠੀਕ ਆ ਜੀ। ਸੋ ਚੰਗੀ ਆ, ਬਾਕੀ ਫੇਸ ਕੁਆਲਿਟੀ ਵੇਖੋ, ਮੂੰਹ ਮੱਥੇ ਦੀ ਵੀ ਚੰਗੀ ਆ, ਬੋਦੀ ਵਾਲੀ ਵੱਛੀ, ਛੋਟਾ ਕੰਨ, ਵੱਡਾ ਢਾਂਚਾ, ਸਰੀਰਕ ਬਣਤਰ ਵੱਡੀ ਆ। 22 ਕਿਲੋ ਦੁੱਧ, ਠੀਕ ਆ, 20 ਦਿਨਾਂ ਦੀ ਸੂਈ ਆ। ਲਿਆਓ ਵੀਰ ਗੁਰਜੀਤ, ਖੋਲ ਕੇ ਤੋਰ ਦਈਏ ਇਹਨੂੰ ਵੀ, ਠੀਕ ਆ ਜੀ। ਸੋ ਚਵਾਈ ਦੇ ਪਸ਼ੂ ਸਾਰੇ ਖਰੇ ਆ, ਠੀਕ ਆ ਜੀ। ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਕੋਈ 19 ਇੱਕੀ ਗੱਲਬਾਤ ਸੱਜੇ ਖੱਬੇ ਹੋਵੇ ਤਾਂ ਪਹਿਲਾਂ ਤੁਹਾਨੂੰ ਦੱਸੀ ਜਾਊਗੀ ਇੱਥੇ ਆਣ ਕੇ, ਦੂਰੋਂ ਨੇੜਿਓਂ ਕਿਸੇ ਭਰਾ ਦਾ ਸਮਾਂ ਨਾ ਖਰਾਬ ਹੋਵੇ ਜਿਹੜਾ, ਠੀਕ ਹੈ ਜੀ। ਆਹ ਬੱਚਾ ਇਹਦਾ, ਠੀਕ ਹੈ ਜੀ, ਫੀਮੇਲ। ਵੈੜ ਹਾਈਟ ਕੱਦ ਦੀ ਵੱਡੀ ਆ, ਦੋ ਕੀ ਲਾਂਘਾ ਕਰਦੀ ਹੈ ਨਾ?
ਮੱਝ ਨੇ 20 ਪੁੱਟਤੀਆਂ ਹੋਈਆਂ।
ਨਹੀਂ, ਦੋ ਕੀ ਲਾਂਘਾ ਕਰਦੀ, 5-6 ਮਰਲੇ ਟੱਪ ਜਾਂਦੀ ਕਰਮਾਂ ਦੀ ਵੇਲਾ। ਲਓ ਵੀ, ਵੈੜ ਚੈੱਕ ਕਰੋ, ਠੀਕ ਆ ਜੀ। ਹੋਊਗਾ ਗੁਰਜੀਤ ਤੀਜਾ, ਦੂਜਾ ਸੂਆ ਹੋਊਗਾ ਕਿ ਤੀਜਾ? ਤੀਜਾ ਕਿ ਕੋਈ ਮੰਨ ਲੈ ਹਨਾ, ਤੀਜਾ ਹੀ ਮੰਨ ਲੈ ਕੋਈ।
ਤੀਜਾ ਮੰਨ ਲਓ ਆਪ। ਹਾਂ।
ਲਓ ਵੀ, ਆਹ ਰੰਗ ਪ੍ਰਿੰਟ ਆ, ਇਹ ਫੈਸ਼ਨ ਫੂਸ਼ਨ ਆ ਵੈੜ ਦਾ, ਠੀਕ ਆ ਬਈ। ਸੋ ਦੁੱਧ ਕਰਮ ਵਾਲੀ ਥੱਲੇ ਚੰਗਾ, 20 ਲੀਟਰ ਇਸ ਵਕਤ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ।
ਠੀਕ ਆ ਜੀ।
ਦੁੱਧ ਤੇ ਨਾ 26 ਕਿੱਲੋ ਤੋਂ ਮੁੜੀ ਹੈ।
ਹਾਂ।
ਤੇ ਮੈਂ ਨਾ ਵੰਡ ਲਿਆਉਣਾ ਦੂਜਾ ਮਾੜਾ।
ਹਾਂ।
ਫਿਰ 1000 ਕੁ ਰੁਪਏ ਦੀ ਬੋਰੀ ਆਉਂਦੀ, ਜੇ ਕਾਰਗਲ ਪਾਈਏ ਤੇ ਫਿਰ 26 ਕਿੱਲੋ ਵੀ ਕੱਢ ਜਾਂਦੀ ਹੈ।
ਅੱਛਾ ਅੱਛਾ, ਠੀਕ ਆ, ਠੀਕ ਆ।
ਹਾਂ
ਵੀ ਗੱਲ ਵੰਡ ਤੇ ਮੁੱਕ ਗਈ ਆ।
ਹਾਂਜੀ।
ਵੰਡ ਜੇ ਤਾਂ ਬੜਾ ਚੰਗਾ ਪਾ ਦਈਏ ਹਨਾ, ਮਤਲਬ ਕਿ ਜੇ ਤਾਂ ਸੀਸ ਸੂਸ ਪਾ ਦਈਏ ਫਿਰ ਤਾਂ ਗੱਲ ਪਹੁੰਚ ਜੂ ਫਿਰ ਉੱਥੇ।
ਹਾਂ, ਫਿਰ ਤੇ 28 29 ਕਿੱਲੋ ਵੀ ਚਵਾ ਦੂਗੀ।
ਲਓ ਵੀ ਗੁਰਜੀਤ ਨੂੰ ਤਾਂ ਵੰਡ ਪਾਉਣ ਲੱਗ ਪਿਆ ਆਪਾਂ ਥੋੜਾ ਜਿਹਾ ਹੌਲਾ, ਠੀਕ ਆ ਜੀ।
ਇੱਕ ਹਰੇ ਪੱਠੇ ਜ਼ਰੂਰ ਚਾਹੀਦੇ ਗਾਂ ਨੂੰ।
ਆ ਹਰੇ ਪੱਠੇ ਦਾ ਤਾਂ ਫਿਰ ਬੈਲੈਂਸ ਬਣ ਜਾਂਦਾ।
ਹਾਂ
ਤੇ ਚਲੋ ਕੋਈ ਗੱਲ ਨਹੀਂ, ਵਧੀਆ ਵਾ। ਬਾਕੀ ਜਿੰਨਾ ਵੀ ਹੈ ਚਲੋ ਵੰਡ ਵੁੰਡ ਜਾਂ ਤੂੜੀ ਦੇ ਉੱਪਰ ਵੰਡ ਚੰਗਾ ਪੈਣ ਲੱਗ ਪਏ, ਇੰਨੇ ਨਾਲ ਹੀ ਬਹੁਤ ਵਧੀਆ।
ਹਾਂਜੀ,
ਲਓ ਵੀ ਇਹ ਵੈੜ ਆ, ਬਾਕੀ ਚਵਾਈ ਚਵੂਈ ਚਾਰੇ ਥਣਾਂ ਦੀ ਆਪਣੀ ਰਿਪੋਰਟ ਆ ਪੂਰੀ ਓਕੇ ਹਨਾ।
ਚਵਾਈ ਵਧੀਆ ਜੀ। ਹਾਂਜੀ ਹਾਂਜੀ।
ਤੇ ਇਹ ਗੁਰਜੀਤ ਕੀ ਮੁੱਲ ਰਹੂਗਾ ਇਹਦਾ?
ਇਹਦਾ 85,000 ਹੈ ਜੀ।
ਲੈਣ ਦੇਣ ਦੀ ਵਾਲੀ ਗੱਲ ਹੀ ਕਰੀਏ,
80 ਦੀ ਦੇ ਦਾਂਗੇ,
ਹੋਰ ਨਾ ਹੋ ਜਾਊਗੀ ਥੋੜੀ ਬਹੁਤੀ ਛੋਟ।
75 ਦੀ ਦੇ ਦਾਂਗੇ।
ਚੱਲ ਜਾਣ ਦੇ, ਵੱਡੀਆਂ ਵੱਡੀਆਂ ਛਾਲਾਂ ਮਾਰਤੀਆਂ, ਠੀਕ ਆ ਜੀ। ਸੋ 75,000 ਦੀ ਅੱਜ ਇਹ ਐਂਡ ਤੋਂ ਐਂਡ ਜਿਹੜੀ ਵੈੜ ਤੁਹਾਨੂੰ ਮਿਲ ਜੂਗੀ। ਫੁੱਲ ਵੱਡੇ ਢਾਂਚੇ ਦੀ ਆ, ਮਗਰ ਵੱਛੀ ਦਿਖਾਤੀ ਆ, ਚਵਾ ਦੀ ਇੱਕ ਨੰਬਰ ਆ। 25 26 27 ਲੀਟਰ ਤੱਕ ਲੈ ਕੇ ਜਾਣਾ, ਉਹ ਕਿਸੇ ਭਰਾ ਦੀ ਮਿਹਨਤ ਆ, ਖੇਚਲ ਆ। ਅੱਜ 22 ਕਿਲੋ ਚੋਕੇ ਲੈ ਕੇ ਜਾਉਂਗੇ, 75,000 ਮੁੱਲ। ਸੋ ਪਸੰਦ ਆ ਜੂਗੀ, ਵੈੜ ਚੰਗੀ ਆ, ਥਣ ਥੁਣ ਹੱਥੀ ਮੁੱਠੀ ਵਾਲਾ। ਇੱਧਰ ਇੱਕ ਵੈੜ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਤਕਰੀਬਨ ਇਹ ਵੀ ਤੁਹਾਨੂੰ ਜਾਇਜ਼ ਹੀ ਮਿਲ ਜੂਗੀ। ਇਹ ਗੁਰਜੀਤ ਕਿੰਨੇ ਦਿਨਾਂ ਦੀ ਸੂਈ ਹੈ ਵੈੜ ਭਾਈ ਆ ਝੁੰਗੀ?
ਇਹਦਾ ਡੱਬਾ ਵੱਛਾ ਜੇ 20 15 20 ਦਿਨ ਹੀ ਇਹਨੂੰ ਹੋਏ।
15-20 ਕੁ ਦਿਨ ਹੀ ਹੋਏ ਆ।
ਹਾਂਜੀ,
ਲਓ ਵੀ 15-20 ਦਿਨ ਇਹਨੂੰ ਹੋਏ ਆ, ਠੀਕ ਆ ਜੀ। ਸੋ ਡੱਬਾ ਵੱਛਾ ਇਹਦੇ ਮਗਰ, ਮੇਲ ਕਾਫ ਆ। ਸੂਇਆਂ ਦੇ ਵਿੱਚ ਮੇਰਾ ਵੀਰ ਆਪਦੀ ਸਮਝੋ ਤੁਸੀਂ ਦੂਜਾ ਮੰਨ ਕੇ ਖਰੀਦ ਲਿਆ ਜੇ, ਚਾਹੇ ਕੋਈ ਤੀਜਾ ਮੰਨ ਲਿਆ ਜੇ, ਠੀਕ ਆ ਜੀ।
ਮੈਂ ਉਹ ਪਹਿਲੇ ਹੀ ਆਂਦੇ ਸੀ ਜਿਹਨਾਂ ਤੋਂ ਲਿਆਂਦੀ, ਪਰ ਹੋਊ ਦੂਜਾ ਹੋਊਗਾ।
ਅੱਛਾ, ਵੀ ਪੁੱਜ ਪੱਜ ਕੇ ਬਣੀ ਹੋ ਸਕਦੀ ਹੈ ਹਨਾ, ਵੀ ਇਹ ਵੀ ਹੋ ਸਕਦੀ ਹੈ ਨਾ ਵੀ ਪੁੱਜ ਕੇ ਪਸ਼ੂ ਬਣਿਆ, ਚੱਲ ਵਿਖਾਲਾ ਬਿਲਕੁਲ।
ਹਾਂ, ਦੂਜਾ ਹੋਊਗਾ। ਹਾਂਜੀ, ਉਹ ਲਿੱਸਾ ਕਰਕੇ ਵੀ ਹੈ ਨਾ, ਲਿੱਸੀ ਕਰਕੇ ਵਿਖਾਉਂਦੀ।
ਹਾਂ, ਲਿੱਸਾਪਣ ਕਰਕੇ ਵੀ ਆ। ਲਓ ਜੀ, ਠੀਕ ਆ ਜੀ। ਬਾਕੀ ਵੰਗਾ ਜੂੜ ਪਾ ਲੈਂਦੇ ਆ ਗੁਰਜੀਤ,
ਹਾਂਜੀ, ਪਾਓ ਭਾਵੇਂ ਨਾ ਪਾਓ, ਹਿਲਦੀ ਨਹੀਂ ਨਾ।
ਆਂਦੀ ਕੁਛ ਨਹੀਂ ਹਨਾ। ਲਓ ਵੀ ਦੁੱਧ ਕਿੰਨਾ ਦੱਸਿਆ ਜੇ?
ਦੁੱਧ 14 ਕਿੱਲੋ ਐ ਠੰਡਾ ਹੋਊਗਾ ਵੀਰ ਜੀ।
14 ਕਿੱਲੋ।
ਹਾਂਜੀ,
ਲਓ ਵੀ 14 ਕਿੱਲੋ ਦੁੱਧ ਠੰਡਾ ਕਰਕੇ ਆ, 18 20 ਦਿਨਾਂ ਦੀ ਸੂਈ ਆ, ਵੱਛਾ ਮਗਰ ਆ ਤੇ ਕੱਦ ਦਾ ਵੱਡਾ, ਬਾਕੀ ਸਾਂਭਣ ਸੁੰਭਣ ਵਾਲੀ ਹੈ ਕਰਮਾਂ ਵਾਲੀ, ਠੀਕ ਆ ਜੀ। ਮੇਰਾ ਭਰਾ ਕੋਈ ਅੱਗੇ ਚੰਗੀ ਖੇਚਲ ਕਰ ਲੇ, ਸਾਂਭ ਸੰਭਾਲ ਚੰਗੀ ਕਰ ਲੇ, ਵੈੜ ਦੁੱਧ ਵੀ ਚੰਗਾ ਚਵਾ ਜਾਊਗੀ। ਤੇ ਥੋੜਾ ਜਿਹਾ ਲਿੱਸੇ ਫਿੱਕੇ ਕਰਕੇ ਦੁੱਧ ਤਕਰੀਬਨ ਇੰਨਾ ਕਾ, ਠੀਕ ਆ। ਚੋਣ ਦੀ ਇੱਕ ਨੰਬਰ ਆ, ਚਵਾਈ ਇੱਕ ਨੰਬਰ ਆ, ਥਣ ਹੱਥੀ ਮੁੱਠੀ ਵਾਲਾ ਥੋੜਾ ਲਾਗਿਓਂ ਵਿਖਾਤੀ ਆਪਾਂ ਤੁਹਾਨੂੰ। ਆਹ ਵੇਖੋ ਜੀ,
ਥਣ ਤੇ ਹੋਰ ਵਾਧੂ ਕੱਢ ਜਾਂਦੀ।
ਪਸਮ ਪਸਮ ਕੇ ਆ ਜਾਂਦਾ ਹਨਾ,
ਹਾਂਜੀ, ਮੇਰੇ ਨਾਲ ਅੱਧਾ ਅੱਧਾ ਇੰਚ ਹੋਰ ਆ ਜਾਂਦਾ ਥਣ।
ਫਿਰ ਤਾਂ ਬੱਲੇ ਬੱਲੇ ਹੋ ਗਈ ਹੈ।
ਹਾਂ, ਬਹੁਤ ਮੋਟਾ ਵੀ ਹੋ ਜਾਂਦਾ ਥਣ।
ਫਿਰ ਤਾਂ ਗੱਲਾਂ ਹੀ ਗਾਂਹ ਦੀਆਂ ਹੋ ਗਈਆਂ। ਗੁਰਜੀਤ ਲਿਆ ਕੱਢ ਕੇ ਤੋਰ ਦੇ ਭਰਾ, ਠੀਕ ਆ ਜੀ।
ਹਾਂਜੀ,
ਸੋ ਪਹਿਲਾ ਸੂਆ ਦੋਸਤੋ ਚਾਹੇ ਕੋਈ ਦੂਜਾ ਮੰਨ ਲੈ ਜੇ, ਕਿਹੜਾ ਪਸ਼ੂ ਪੁੱਜ ਕੇ ਪੱਕ ਕੇ ਬਣਦੇ ਆ, ਇਸ ਕਰਕੇ ਥੋੜਾ ਸੂਇਆਂ ਦੇ ਵਿੱਚ ਹੀ ਆ ਜਾਂਦੇ ਆ, ਠੀਕ ਆ ਜੀ, ਵਿਖਾਲਿਆਂ ਦੇ ਵਿੱਚ ਹੀ ਆ ਜਾਂਦੇ ਆ। ਉਹ ਤੁਸੀਂ ਜਿਵੇਂ ਕਿਸੇ ਭਰਾ ਦੀ ਸੈਟਿੰਗ ਪੈਂਦੀ ਉਵੇਂ ਜੱਜਮੈਂਟ ਕਰ ਲਿਓ, ਠੀਕ ਆ। ਆਹ ਡੱਬਾ ਵੱਛਾ ਜੇ ਦਾ, ਠੀਕ ਆ ਜੀ, ਆਹ ਕਰੋ ਚੈੱਕ, ਆਹ ਵੱਛਾ ਜੇ ਦਾ ਡੱਬਾ।
ਸੋ ਹੈ ਠੰਡੀ ਧੀਰੀ ਆ। ਨਾਰਮਲੀ ਚਲੋ ਬਹੁਤੇ ਪਰਿਵਾਰਾਂ ਦੇ ਵਿੱਚ ਹੁੰਦਾ, ਭੈਣਾਂ ਨੇ ਚਵਾਈ ਕਰਨੀ ਆ, ਠੀਕ ਆ ਜੀ। ਵੰਗਾ ਜੂੜ ਪਾ ਕੇ ਵੀ ਕਈਆਂ ਨੂੰ ਹੁੰਦਾ ਵੀ ਪਸ਼ੂ ਹਿੱਲਦੇ ਜੁਲਦੇ ਆ, ਖਰਾਬੀ ਕਰਦੇ ਆ, ਉਹ ਕੰਮ ਨਹੀਂ ਕਰਦੀ ਕਰਮਾਂ ਵਾਲੀ, ਉਹ ਮਤਲਬ ਦੀ ਨਹੀਂਗੀ। ਆ ਤੁਸੀਂ ਵੇਖੋ ਇਹਨੂੰ, ਠੀਕ ਆ ਜੀ। ਹਾਂ, ਫੋਟੋਆਂ ਕਰਾਉਂਦੀ ਹੈ ਜਾਣ ਜਾਣ ਕੇ ਹੈ ਗੁਰਜੀਤ। ਹਾਂ ਲੈ, ਠੀਕ ਹੈ ਜੀ। ਸੋ ਵੈੜ ਚੰਗੀ ਹੈ, ਠੀਕ ਹੈ ਜੀ। ਸੀਲ ਸਲੱਗ, ਠੰਡੀ ਧੀਰੀ। ਤੇ ਲੈ ਵੀ ਗੁਰਜੀਤ, ਲੈ ਚੱਲ। ਠੀਕ ਆ ਗੁਰਜੀਤ, ਕੀ ਮੁੱਲ ਰਹੂਗਾ ਭਰਾ ਇਹਦਾ?
ਇਹਦਾ 40,000 ਜੀ।
40,000 ਕਰਕੇ ਦੇ ਦਈਏ ਲੈਸ।
ਹਾਂਜੀ।
ਮੰਨ ਲਾ ਵੀ ਕੋਈ ਗੱਟਾ ਦੋ ਗੱਟੇ ਪੂਰੇ ਖੁਸ਼ੀ ਨਾਲ ਲਗਾ ਚਾਰ ਵੀ ਦਵੇ, ਘਰ ਰਾਜੀ ਵੀ ਕਰ ਲਏ ਇਹਨੂੰ, ਜਾਇਜ਼ ਕਰਕੇ ਦੇ ਦੇ।
ਇਹ 37 ਦੀ ਦੇ ਦਾਂਗੇ ਜੀ।
37 ਦੀ।
ਹਾਂਜੀ। ਦੁੱਧ ਦੱਧ ਬਹੁਤ ਆ, ਦੁੱਧ ਹੋਰ ਵੱਧ ਜਾਣਾ ਇਹਨੇ।
ਠੀਕ ਹੈ, ਠੀਕ ਆ ਬਈ।
ਜਿਉਂ ਜਿਉਂ ਰਾਜੀ ਹੁੰਦੀ ਜਾਂਦੀ ਨਾਲ ਨਾ, ਤੇ ਦੁੱਧ ਦੱਧ ਵੀ ਵੱਧ ਜਾਣਾ।
ਹਾਂ, ਦੁੱਧ 12 ਕਿ 13 ਦੱਸਿਆ ਸੀ?
14 ਕਿਲੋ ਐ ਠੰਡਾ ਦੁੱਧ ਭਾਵੇਂ ਦੋ।
14 ਕਿਲੋ, 14 ਕਿਲੋ ਦੁੱਧ ਇਹਦੇ ਥੱਲੇ ਦੋਸਤੋ ਹੈਗਾ, ਠੀਕ ਆ ਜੀ। ਸੋ 37,000 ਦੀ ਮਿਲ ਜੂਗੀ ਕਸਰਾਂ ਕੁਸਰਾਂ ਕੱਢ ਕੇ। 40,000 ਦੀ ਡਿਮਾਂਡ ਮੰਗ ਕੀਤੀ ਆ, ਬਾਕੀ ਮੇਰਾ ਭਰਾ ਹੱਥ ਪਾ ਲਿਓ, ਠੀਕ ਆ ਜੀ। ਸਾਂਭਣ ਵਾਲੀ ਆ, ਉਹ ਆਪਾਂ ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰਤਾ, ਦੁੱਧ ਭਾਵੇਂ 16 15 16 ਲੀਟਰ ਹੀ ਚੋਈ ਚੱਲਿਆ ਜੀ, ਸਾਂਭਣ ਵਾਲੀ ਆ, ਠੀਕ ਆ ਜੀ। ਤੇ ਇਹ ਚਾਰੇ ਨਗ ਵਿਕਾਊ ਆ ਵੀਰ ਗੁਰਜੀਤ ਸਿੰਘ ਹੋਣਾਂ ਦੇ ਕੋਲ, ਠੀਕ ਆ ਜੀ। ਦੋ ਮੱਝਾਂ ਤੇ ਦੋ ਵਹਿੜਾਂ ਤੁਹਾਨੂੰ ਦਿਖਾਈਆਂ ਨੇ ਆਪਾਂ। ਸੋ ਮੱਝ ਇੱਧਰ ਤੁਹਾਨੂੰ ਬੜੀ ਚੰਗੀ ਮੱਝ ਦਿਖਾਈ ਆ, 15 14 ਸੇਰੀ ਮੈਂਹ ਆ, ਠੀਕ ਆ ਜੀ। ਹੁਣ ਤਕਰੀਬਨ ਇਹਦੇ ਥੱਲੇ 13 ਕਿਲੋ ਦੁੱਧ ਤੁਸੀਂ ਚੋਕੇ ਲੈ ਕੇ ਜਾਓਗੇ। ਬਹੁਤ ਵਧੀਆ ਸਟਰਕਚਰ, ਬਾਡੀ ਸਟਰਕਚਰ ਬਹੁਤ ਸੋਹਣਾ ਮੈਂਹ ਦਾ। ਬੱਚੇ ਵੀ ਤੁਸੀਂ ਚੰਗੇ ਲੈ ਸਕਦੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਨੀਲੀ ਤੇ, ਕਿਉਂਕਿ ਮੈਂਹ ਚੰਗੀ ਆ। 15 14 ਕਿਲੋ ਵਾਲੇ ਪਸ਼ੂ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਬੱਚਾ ਚੰਗਾ ਲੈ ਲਈਏ ਤੇ ਦੋਸਤੋ ਤੇ ਵਾਰੇ ਨਿਆਰੇ ਹੋ ਜਾਂਦੇ ਆ, ਚੰਗੀ ਕੱਟੀ ਆ ਜਾਵੇ, ਠੀਕ ਆ ਜੀ। ਤੇ ਇਹ ਅੱਜ ਨਗ ਨੇ ਪਸੰਦ ਆਏ ਹੋਣਗੇ, ਬਾਕੀ ਰੇਟ ਜਾਇਜ਼ ਆ। ਗੁਰਜੀਤ, ਇੱਕ ਨੰਬਰ ਕਰਦੇ ਸਾਂਝੇ।
ਨੰਬਰ ਆਪਣਾ ਹੈਗਾ ਜੀ 6258 22344।
ਹਾਂ, ਠੀਕ ਹੈ ਜੀ, ਓਕੇ ਮਹਾਰਾਜ।
ਹਾਂਜੀ।
ਲਓ ਵੀ, ਇਹ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕਾ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।